ਹਾਂਜੀ ਕਿਰਨ, ਹੋ ਗਏ ਫਿਰ ਤਿਆਰ?
ਹਾਂਜੀ ਨਾ।
ਤੇ ਹਰਕਿਰਤ ਹੋ ਗਿਆ ਤਿਆਰ?
ਯੈਸ ਪਾਪਾ।
ਕਿੱਥੇ ਚੱਲੇ ਆ ਅੱਜ?
ਅੰਮ੍ਰਿਤਸਰ।
ਅੰਮ੍ਰਿਤਸਰ ਨੂੰ, ਠੀਕ ਆ। ਹਾਂਜੀ ਮਿੱਤਰੋ, ਅੱਜ ਚੱਲੇ ਆ ਜੀ ਆਪਾਂ ਅੰਮ੍ਰਿਤਸਰ ਨੂੰ ਤੇ ਰੈਡੀ ਸ਼ੈਡੀ ਹੋ ਗਏ ਆ ਤੇ ਕਮੈਂਟ ਕਰਕੇ ਦੱਸਿਓ ਵੀ ਪੱਗ ਕਿੱਦਾਂ ਦੀ ਲੱਗੀ ਆ। ਤੇ
ਅੱਜ ਨਾਮ ਨੇ ਮੇਰੇ ਨਾਲ ਮੈਚਿੰਗ ਨਹੀਂ ਕੀਤੀ।
ਯਾਰ ਆਪੇ ਕਿਸੇ ਨਾ ਕਿਸੇ ਨਾਲ ਹੋ ਹੀ ਜਾਏਗੀ, ਟੈਨਸ਼ਨ ਕਾਹਤੋਂ ਲੈਂਦੀ ਆ ਤੂੰ? ਹੈਂ ਕਿਰਨ? ਤੇ ਬਾਕੀ ਹਾਂਜੀ।
ਇੱਧਰ ਅਲਮਾਰੀ ਵੀ ਕਾਲੀ ਹੈ, ਸੇਮ ਸੇਮ।
ਅੱਛਾ, ਮੰਮੀ ਦੀ ਤੇ ਫਿਰ ਅਲਮਾਰੀ ਨਾਲ ਮੈਚਿੰਗ ਹੋ ਗਈ ਤੇਰੀ ਦੀ, ਹੈ?
ਹਾਂ।
ਠੀਕ ਆ। ਸੋ ਗੱਲ ਇਦਾਂ ਮਿੱਤਰ ਪਿਆਰਿਓ ਵੀ ਅੱਜ ਚੱਲੇ ਆਂ ਜੀ ਆਪਾਂ ਅੰਮ੍ਰਿਤਸਰ ਨੂੰ ਮੰਮੀ ਦੀ ਦਵਾਈ ਲੈਣ ਵਾਸਤੇ, ਤੇ ਉੱਥੇ ਨਾਲ ਆਪਾਂ ਇੱਕ ਸਪੈਸ਼ਲ ਜਿਹੀ ਜਗ੍ਹਾ ਤੇ ਜਾਣਾ ਆ। ਉਹ ਤੁਹਾਨੂੰ ਵਲੌਗ ਦੇ ਵਿੱਚ ਆਪਾਂ ਜਾ ਕੇ ਦੱਸਾਂਗੇ ਵੀ ਆਪਾਂ ਕਿੱਥੇ ਜਾਣਾ ਆ। ਤੇ ਆਜੋ ਫਿਰ ਮਿੱਤਰੋ, ਚੱਲੀਏ ਅੰਮ੍ਰਿਤਸਰ ਨੂੰ ਤੇ ਮਿਲਦੇ ਆ ਜੀ ਤੁਹਾਨੂੰ
ਨੈਕਸਟ ਵੀਡੀਓ।
ਉਹ ਅੰਮ੍ਰਿਤਸਰ ਜਾ ਕੇ। ਕਿੱਥੇ ਜਾ ਕੇ?
ਅੰਮ੍ਰਿਤਸਰ ਜਾ।
ਆਜੋ ਚੱਲੀਏ।
ਆਜੋ ਚੱਲੀਏ।
ਹਾਂਜੀ ਮਿੱਤਰੋ, ਅੰਮ੍ਰਿਤਸਰ ਆਪਾਂ ਪਹੁੰਚ ਚੁੱਕੇ ਹਾਂ ਤੇ ਮੰਮੀ ਦੀ ਦਵਾਈ ਇੱਥੋਂ ਲੈ ਲਈ ਆ। ਤੇ ਆਜੋ ਹੁਣ ਦੇਖਦੇ ਆਂ ਵੀ ਇਹ ਦੋਵੇਂ ਨੂੰਹ ਸੱਸ ਸਾਨੂੰ ਕਿੱਥੇ ਲੈ ਕੇ ਜਾਂਦੀਆਂ ਹੁਣ। ਆਜੋ। ਹਾਂਜੀ ਮੈਡਮ ਜੀ, ਚੁੱਲ੍ਹੇ ਵੇਖਣ ਡਈਆਂ ਜੇ? ਠੀਕ ਆ। ਪਿੰਡ ਤੁਹਾਨੂੰ ਚੁੱਲ੍ਹੇ ਨਹੀਂ ਲੱਭਦੇ ਹੈਂ? ਹਾਂਜੀ, ਹੁਣ ਤੰਦੂਰ ਪਸੰਦ ਕਰਨ ਡੇ ਜੇ? ਚੁੱਲ੍ਹਾ ਪਸੰਦ ਨਹੀਂ ਆਇਆ ਫਿਰ? ਠੀਕ ਆ। ਹਾਂਜੀ ਮਿੱਤਰੋ, ਸੋ ਤੰਦੂਰ ਵੀ ਆਪਾਂ ਪਸੰਦ ਕਰ ਲਿਆ ਤੇ ਇਹਨੂੰ ਰੱਖ ਲਿਆ ਜੀ ਆਪਾਂ ਗੱਡੀ ਦੇ ਵਿੱਚ ਤੇ ਇੱਕ ਲਿਆ ਜੀ ਆਪਾਂ ਚੁੱਲ੍ਹਾ। ਤੇ ਆਜੋ ਹੁਣ ਅੱਗੇ ਚਾਲੇ ਪਾਉਂਦੇ ਆ ਤੇ ਮਿਲਦੇ ਆ ਜੀ ਹੁਣ ਤੁਹਾਨੂੰ ਆਪਣੀ ਉਸ ਸਪੈਸ਼ਲ ਜਗ੍ਹਾ ਤੇ ਜਾ ਕੇ ਜਿੱਥੇ ਆਪਾਂ ਤੁਹਾਨੂੰ ਵਲੌਗ ਦੇ ਸਟਾਰਟਿੰਗ ਦੇ ਵਿੱਚ ਦੱਸਿਆ ਸੀ ਵੀ ਆਪਾਂ ਉੱਥੇ ਅੱਜ ਜਾਣਾ ਆ। ਆਜੋ ਫਿਰ। ਤੇ ਹਰਕਿਰਤ ਲੈ ਵੀ ਪੂਰੇ ਨਜ਼ਾਰੇ ਲੈਣ ਡਿਆ ਸੀ, ਗੱਡੀ 'ਚ ਬੈਠਾ ਅੰਗੂਰ ਖਾਣ ਡਿਆ ਸੀ, ਮਜ਼ੇ ਹੀ ਮਜ਼ੇ ਹੈ ਹਰਕਿਰਤ ਦੇ। ਤੇ ਗੱਲਾਂ ਬਾਤਾਂ ਕਰਦਿਆਂ ਪਹੁੰਚ ਗਏ ਜੀ ਫਿਰ ਆਪਾਂ ਗੋਲਡਨ ਗੇਟ। ਤੇ ਇਹ ਆ ਜੀ ਗੋਲਡਨ ਗੇਟ, ਕਰੋ ਚੈੱਕ ਤੇ ਕਮੈਂਟ ਕਰਕੇ ਦੱਸਿਓ ਵੀ ਕਿਹੜਾ ਕਿਹੜਾ ਅੰਮ੍ਰਿਤਸਰ ਜਾ ਕੇ ਤੇ ਗੋਲਡਨ ਗੇਟ ਦੇ ਕੋਲ ਫੋਟੋ ਸ਼ੂਟ ਕਰਦਾ ਆ।
ਚਲੋ ਜੀ, ਹੋ ਗਈ ਪਰਚੀ ਪਾਰ। ਮੈਨੂੰ ਤਾਂ ਲੱਗਦਾ ਨਹੀਂ ਕਿ ਹੋਏ ਪੈਸੇ ਹੈਗੇ।
ਕੋਈ ਪਤਾ ਨਹੀਂ, ਪੈਸੇ ਅੱਡੇ ਸੱਟੇ ਕੰਮ ਚੱਲਿਆ ਈ। ਮੈਂ ਚੇਤਾ ਚੁਤਾ ਭੁਲਾ ਲਿਆ ਸੀ। ਲਓ ਵੀ ਮਿੱਤਰੋ, ਕਰੋ ਜੀ ਚੈੱਕ ਏਅਰ ਇੰਡੀਆ ਦਾ ਜਹਾਜ਼। ਇਹ ਬਹੁਤ ਸੋਹਣੀ ਲੋਕੇਸ਼ਨ ਬਣਾਈ ਆ ਇਹਨਾਂ ਨੇ, ਖਾਣ ਪੀਣ ਦਾ ਪੂਰਾ ਪ੍ਰਬੰਧ ਇੱਥੇ ਵਧੀਆ ਆ, ਪਰ ਅੱਜ ਆਪਾਂ ਇੱਥੇ ਨਹੀਂ ਜਾਣਾ, ਅੱਜ ਦੂਜੀ ਜਗ੍ਹਾ ਤੇ ਜਾਣਾ। ਆ ਜਾਓ ਫਿਰ। ਕਿੱਦਾਂ ਫਿਰ? ਵਧੀਆ?
ਵਧੀਆ ਕੀ ਆ, ਵਧੀਆ ਨਾ।
ਠੀਕ ਆ।
ਹੈਂ, ਕੀ ਆ ਮਾਮਾ? ਕ੍ਰੇਨ ਨਹੀਂ ਆ ਇਹ। ਕਹਿੰਦਾ ਕ੍ਰੇਨ, ਕਹਿੰਦਾ ਕ੍ਰੇਨ। ਇਹ ਟਾਂਗਾ।
ਟਾਂਗਾ।
ਇਹ ਦਾਦੇ ਨਾਲ ਜ਼ਮਾਨੇ ਦੇ ਗ੍ਰੇਡ ਆ ਪੁੱਤ।
ਇਹ ਹਰਕਿਰਤ ਨੂੰ ਨਹੀਂ ਪਤਾ ਕੀ ਆ ਇਹ।
ਤੈਨੂੰ ਨੀ ਪਤਾ, ਇਹ ਪੁੱਤ ਪੁਰਾਣੇ ਜ਼ਮਾਨੇ ਦਾ ਟਾਂਗਾ ਏ।
ਪੁਰਾਣੇ ਜ਼ਮਾਨੇ ਦਾ ਟਾਂਗਾ ਹੈ। ਹੈਂ?
ਆਪਾਂ ਇਹਨਾਂ ਦੇ ਉੱਤੇ ਬਹਿ ਬਹਿ ਕੇ ਜਾਂਦੇ ਹੁੰਦੇ ਸੀ
ਪੁਰਾਣੇ ਜ਼ਮਾਨੇ ਦੇ ਗ੍ਰੇਡ
ਆਹੋ, ਆ ਜਾਓ।
ਸ਼ਹਿਰ।
ਆ ਜਾ, ਇੰਜਣਾ ਨਹੀਂ ਨਾਲ ਇੱਧਰ।
ਪਾਣੀ ਭਰਨਾ ਆ ਕਿਤ? ਪਾਣੀ ਭਰਨਾ ਖੂਹ ਚੋਂ?
ਜਾ ਕੇ ਬਹਿ ਕੇ ਗੱਲਾਂ ਕਰਨ।
ਹੈਂ? ਕੀ?
ਹੋਰ ਸੁਣਾ, ਕੀ ਹਾਲ ਹੈ ਭੈਣ ਜੀ?
ਕੌਣ ਆ?
ਰੁਕ ਜਾ।
ਭੈਣ ਜੀ ਦਾ ਹਾਲ ਵਧੀਆ ਹੈ ਵੀ ਸਹੀ। ਵਿੱਚ ਕੁਝ ਕਿ ਨਹੀਂ ਹੈਗਾ ਵੀ ਪਾਣੀ ਰੱਖਿਆ ਹੀ ਉਹ।
ਬਹਿ ਗੱਲਾਂ ਕਰ, ਮੈਂ ਤੇਰੀ ਫੋਟੋ ਖਿੱਚ ਦਵਾਂ ਤੇਰੀ ਵਹੁਟੀ ਨਾਲ।
ਉਹ ਪਾਣੀ ਰੱਖਿਆ ਹੀ ਕਿਰਨ ਵਿੱਚ ਉਹਨਾਂ ਥੋੜਾ ਜਿਹਾ।
ਰੱਖਿਆ।
ਆਹੋ, ਹਰਕਿਰਤ ਘੜਾ ਨਾ ਸੋੜ ਕੇ ਤੋੜਦੀ ਥੱਲੇ।
ਆ ਲੈ। ਆਏ
ਹੈਂ? ਉਹ ਥੱਲੇ ਨਾ ਚਲ ਜੀ ਨਾਲ ਉਹਦੇ।
ਬਸ ਹੌਲੀ ਹੌਲੀ ਕਰਦੀ, ਹੌਲੀ ਹੌਲੀ ਥੱਲੇ, ਹੌਲੀ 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 ਹੌਲੀ। ਚਲੋ ਜੀ।
ਹੈਂ?
ਪੁਤਲਾ ਰੀਲ ਬਣਾਈ ਉਹ ਵਾਲੀ।
ਹਾਂ, ਜੇ ਸੜਕ ਸਮੁੰਦਰ ਤੇ ਬਣ ਜਾਵੇ, ਤੇਰਾ ਯਾਰ ਇੰਗਲੈਂਡ ਤੋਂ ਬਾਈ ਰੋਡ ਆਵੇ। ਕਿਉਂ ਰਕਿਰਤ? ਭੂੰਡ ਭੂੰਡ।
ਇਹ ਅਸੀਂ ਵੇਖਿਆ ਵਾ ਆਪਣੀ, ਹਾਂ, ਪਰ ਆਉਣ ਵਾਲੀ ਪੀੜ੍ਹੀ ਨੇ ਤਾਂ ਨਹੀਂ ਵੇਖਣਾ।
ਹਰਕਿਰਤ ਹੋਣਾ ਨੂੰ ਨਹੀਂ ਪਤਾ ਇਹ ਚੀਜ਼ ਦਾ ਕੀ ਹੈ ਕੀ ਨਹੀਂ ਹੈ।
ਸੁਖਵੀਰ।
ਨਾ ਵਿੱਚ ਨਾ ਚੜ।
ਉਹ ਲਾ ਕੇ ਚਲਾਉਂਦੇ ਹੁੰਦੇ ਸੀ ਨਾ ਜ਼ਿਆਦਾਤਰ।
ਹੈ
ਆਹੋ, ਆ ਚੁੱਕ ਲੈਂਦੇ ਹੁੰਦੇ ਸੀਗੇ।
ਫਟ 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 ਫਟ।
ਸਾਰਾ ਧੂੰਆਂ ਪਿੱਛੇ ਨੂੰ।
ਗੁਰਦਾਸਪੁਰ ਨੂੰ ਇਹੋ ਜਾਂਦੇ ਹੁੰਦੇ ਸੀ।
ਆਹੋ, ਵਾਕਈ ਸਹੀ ਗੱਲ ਆ ਨਾ।
ਆਹੋ, ਬਾਅਦ ਚ ਬੱਸਾਂ ਵਾਲਿਆਂ ਦੀ ਲੜਾਈ ਹੋਣ ਲੱਗ ਪਈ, ਫੇਰ ਵਿਚਾਰਿਆਂ ਨੇ ਬੰਦ ਕਰ ਦਿੱਤੀ।
ਸਹੀ ਆ, ਕਿਆ ਬਾਤਾਂ ਨੇ। ਆਜੋ ਅੱਗੇ ਵੇਖੀ ਹੋਰ ਕੀ ਰੱਖਿਆ ਹੈ। ਹਾਂ, ਡੋਲੀ। ਇਹ ਤਾਂ ਡੋਲੀ ਡੋਲੀ। ਚੌਧਰੀ ਨਸੀਬ ਚੰਦ ਦੀ ਕੋਠੀ। ਕਿਰਨ ਡੋਲੀ।
ਕੁਛ ਨਾ ਭੈਣੇ, ਰੋਈ ਨਾ ਜ਼ਿਆਦਾ। ਕਿੱਥੇ ਰੋਈ ਨਾ ਭੂਆ?
ਕਿਰਤ ਦੀ ਵਹੁਟੀ।
ਕਿਰਤ ਕੌਣ ਆ ਓਏ?
ਤੇ ਮਾਸੀ ਆ ਕਿ ਭੂਆ ਵਾ?
ਕਿਰਤ ਕੌਣ ਆ ਇਹ?
ਭੂਆ ਕਹਿੰਦਾ।
ਭੂਆ। ਭੂਆ ਹੈ ਯਾਰ, ਮੇਰੀ ਭੈਣ ਤੇ ਨਹੀਂ ਹੈ।
ਕਿਆ ਬਣਾ ਲੈਣੇ ਫਿਰ?
ਹੈਂ?
ਪੁਤਲਾ ਹੈ।
ਹੈਂ?
ये पुतला है।
ਪੁਤਲਾ ਹੈ ਬੇਫੂਸ।
तेरे को दिखता नहीं
ਠੀਕ ਆ। ਉਹ ਕੋਠੀ ਨੂੰ ਤਾਲਾ ਲੱਗਾ ਚੌਧਰੀ ਜੀ ਨੂੰ। ਵਾਹ ਜੀ ਵਾਹ। ਸੂਬੇਦਾਰ ਕਸ਼ਮੀਰਾ ਸਿੰਘ ਹੈ।
ਦੀਆਂ ਮੈਂ ਕਿਹਾ ਲੈਂਪਾਂ ਹੁੰਦੀਆਂ ਸੀ ਪਹਿਲਾਂ, ਉਹ ਜਿਹੜੀ ਟੰਗੀ।
ਲੈਟ।
ਆਹੋ, ਉਸ ਤਰ੍ਹਾਂ ਦੀਆਂ ਜਗਾਉਂਦੇ ਹੁੰਦੇ ਸੀ।
ਆਹੋ, ਆ ਜਾਓ ਇੱਧਰ। ਸੂਬੇਦਾਰ ਕਸ਼ਮੀਰਾ ਸਿੰਘ। ਅੱਛਾ, ਕਿਆ ਹੋ ਗਿਆ ਨਾ ਵੇਖਿਆ।
ਬੀਬੀ ਬਾਪੂ ਸਤਿ ਸ਼੍ਰੀ ਅਕਾਲ।
ਸੱਚੀ ਬੈਠੇ ਨੇ ਅੰਦਰ।
ਹੈ,
ਮੈਂ ਕਿਹਾ ਸੱਚੀ ਬੈਠੇ ਨੇ।
ਬਹੁਤ ਵਧੀਆ ਕਲਾਕਾਰੀ ਕੀਤੀ ਹੈ ਨਾ, ਵੇਖ ਲਓ।
ਮੈਂ ਵੇਖਿਆ ਉਧਰ ਜਿਹੜੀ ਹਵੇਲੀ ਆ ਨਾ ਖਾਲਸਾ ਕਾਲਜ ਵੱਲ, ਉੱਥੇ ਵੀ ਸੇਮ ਡਿਟੋ ਹੀ ਹੋਈ।
ਹਾਂ, ਅੱਛਾ ਅੱਛਾ, ਉੱਥੇ ਸੇਮ ਹੀ ਆ।
ਹਾਂ, ਇੱਧਰ ਵੇਖ ਸਲਾਹਾਂ ਕਰਨ ਦੇ।
ਅੱਛਾ, ਉਹ ਨੁੱਕਰ 'ਚ ਵੀ ਬੈਠੀ ਹੈ ਕੋਈ। ਠੀਕ ਹੈ। ਹਾਂ ਮੰਮੀ, ਪੂਰਾ ਵੇਖ ਲੈ, ਪੁਰਾਣਾ ਜ਼ਮਾਨਾ ਹੀ ਬਣਾਇਆ ਹੈ ਨਾ। ਬੈੱਡ ਵੀ ਉਹੋ ਹੀ, ਉਹ ਪੱਖੀ ਵਿੱਚ ਇਹ ਸ਼ੀਸ਼ਾ ਵੇਖ ਲਓ ਉਹੀ, ਟੇਬਲ ਟੂਬਲ ਸਾਰਾ ਕੁਝ ਉਹੋ ਹੀ ਹੈ ਨਾ।
ਹੂੰ। ਆਹੋ। ਹਾਂ।
ਹਾਂ, ਪੱਖਾ ਵੇਖ ਨਾ ਪਰਿਆਂ ਵਾਲਾ ਨਿੱਕਾ, ਬਾਲੇ ਵੀ ਉੱਤੇ ਵੇਖ ਲਾ ਪਾਏ, ਬਰੀਕ ਟਾਇਲ ਲਾ ਕੇ ਹਨਾ।
ਹਾਂ। ਹੂੰ।
ਵਾਹ, ਆਹਾ ਵੇ ਰੇਡੀਓ ਵੀ ਰੱਖਿਆ ਯਾਰ ਕਿਰਤ, ਕਿਆ ਬਾਤ ਹੈ।
ਹਾਂ।
ਚਲੋ, ਉਹ ਗਲਾਸ ਮੰਮੀ ਪਿੱਤਲ ਦੇ ਭਾਂਡੇ ਰੱਖੇ ਹੋਏ, ਪਿੱਤਲ ਦੇ ਹੀ ਆ।
ਚਲੋ ਆਜੋ।
ਆ ਜਾਓ।
ਆਵੇ ਛੱਜ।
ਆਈ ਛੱਜ।
ਮੈਂ ਸੋਚਿਆ
ਮੈਂ ਸੋਹਣੇ ਭਾਂਡਿਆਂ ਵਾਲੀ ਵੇ ਸੋਹਣੀ, ਮੇਰਾ ਨਾਮ ਹੈ ਮਾਈਆਂ ਚਰਨ ਵਾਲਾ। ਹੂੰ, ਇੱਧਰ ਕੀ ਆ?
ਟੀਵੀ ਚੱਲਣ ਡਿਆ ਉਹ ਪੁਰਾਣੇ ਜ਼ਮਾਨੇ ਦਾ।
ਓ ਵਾਹ ਜੀ ਵਾਹ, ਉਹ ਰੱਖਿਆ ਦੂਜਾ, ਉਹ ਖੋਲਣ ਮੇਲਣ ਵਾਲਾ ਨਾ ਟੀਵੀ, ਉਹ ਉਹੀ ਆ ਕਿ
ਆਹੋ। ਏਦਾਂ ਦਾ ਉਹਨਾਂ ਘਰ ਗੰਦ ਘਰ ਹੁੰਦਾ ਸੀ ਨਾ ਵੱਡਾ ਜਿਹਾ।
ਹੈਗਾ ਹੀ ਹੈਗਾ ਹੀ।
ਸਾਡੇ ਘਰ ਆ ਹੁੰਦਾ ਰਿਹਾ ਵਾ।
ਹਾਂ,
ਸਾਡੇ ਘਰ ਕੱਲਾ ਦੂਜਾ ਹੀ ਛੋਟਾ ਜਿਹੜਾ।
ਅੱਛਾ,
ਮੇਰੀ ਮੰਮੀ ਦੇ ਦਾਜ ਆਇਆ।
ਓਏ ਕਾਕੇ ਹਰਕੀਰਤ।
ਕਿਰਤ ਦੋ ਕਾਕੇ ਵੀ ਰੱਖੇ ਆ ਉਹ ਵੀ।
ਓਏ।
ਸੇਰਾ
ਓਏ ਲੰਘ ਗਿਆ।
ਤਾਂ ਮੰਮਾ ਤੂੰ ਬਾਹਰ ਨਿਕਲ, ਵਿੱਚ ਵੜਨ ਦਿਆ। ਕਿਆ ਬਾਤ ਹੈ। ਸ਼ਟਰ ਵਾਲਾ। ਚਲੋ ਲੈ ਆ ਜ਼ਿਲ੍ਹਿਆਂ ਦੇ ਨਾਂ ਵੀ ਲਿਖੇ ਆ। ਗੁਰਦਾਸਪੁਰ ਕਿੱਥੇ ਆ ਆਪਣਾ? ਸੁਖੇ, ਗੁਰਦਾਸਪੁਰ ਕਿੱਥੇ ਆ? ਹੈ ਹੀ ਨਹੀਂ ਓਏ, ਮਾੜੀ ਗੱਲ ਆ ਓਏ, ਗੁਰਦਾਸਪੁਰ ਦਾ ਨਾਂ ਹੀ ਨਹੀਂ ਲਿਖਿਆ। ਹੈਗਾ ਆ? ਹਾਂ, this is Gurdaspur. Tension ਪੈ ਗਈ ਯਾਰ ਮੈਨੂੰ ਤੇ। ਤੂੰ ਵੀ ਪਾਉਣੀ ਆ?
ਅਸੀਂ ਜਦੋਂ ਗਏ ਸੀ ਨਾ ਮੈਡਮਾਂ ਅਸੀਂ ਬੜੇ ਤਮਾਸ਼ੇ ਕੀਤੇ ਸੀ, ਜਿੱਦਾਂ ਕਰਦੀ ਸੀ ਉਦਾਂ ਦਾ ਕਰਦੇ।
ਹਾਂ, ਅੱਛਾ ਅੱਛਾ।
ਇਹ ਆ ਸਟਾਪੂ ਡੇ ਖੇਡਣ ਹੈ ਮੰਮੀ। ਆ ਠੀਕ ਰੀ ਹਾਂ। ਵਾਹ, ਹੋਰ ਗਿਰਤਾ ਕੀ ਆ ਗੇਮ?
ਗੇਮ।
ਵਾਹ, ਬੰਦ ਆ ਭਰਾ, ਇਹ ਬੰਦ ਕੀਤੀਆਂ ਆ। ਜਾਓ
ਫਿਰ ਕਹਿੰਦਾ ਦਵਾ
ਯਾਰ, ਵੇਖ ਕੇ ਲੱਗਦਾ ਵੀ ਜਿੱਦਾਂ ਪੂਰਾ ਅਸਲੀ ਹੁੰਦਾ ਹੈ। ਕੀ ਬਾਤ ਹੈ ਯਾਰ, ਬਹੁਤ ਹੀ ਸੋਹਣਾ ਹਨਾ। ਛੜੇ ਬੈਠੇ ਸਾਰੇ ਇਹ ਛੜੇ ਆ ਸਾਰੇ। ਰਕਿਰਤ, ਸਾਰੇ ਛੜੇ ਹੀ ਓਏ। ਖਿੜਕੀ ਛੜਿਆਂ ਦੀ ਕੋਈ ਖੋਲਿਆ ਹੌਸਲੇ ਵਾਲੀ। ਹਾਂ, ਕੀ ਆ? ਉਹ ਮੈਡਮਾਂ ਕੋਠੇ ਤੋਂ ਵੇਖਣ ਡੀਆਂ ਆ ਉਹ ਵੇ।
ਛੜਿਆ ਨੂੰ।
ਆਹੋ, ਉਹ ਵੇ ਹਕੀਮ ਤਾਰਾ ਚੰਦ। ਚਲ ਆ ਜਾਓ, ਇਧਰ ਨੂੰ ਹੀ ਆ ਜਾਓ। ਚੰਨਣ ਸਿੰਘ ਰਾਮਗੜੀਆ ਲੁਹਾਰ। ਚਲੋ,
ਲੋਇਆ।
ਵੀਰਾਂ ਦੇ ਹਲ ਵਗਦੇ ਰੋਂਦੀ ਕੋਲ ਦੀ ਜਾਵਾਂ।
ਪੂਜਾ ਪੰਡਤ ਕਾਰੀਗਰ।
ਹੱਥ ਦਿਖਾਉਣ ਦੀ ਫੀਸ 30 ਰੁਪਏ।
ਚਲੋ ਭਾਈ।
ਟੇਲਰ ਵੀ ਹੈਗਾ ਈ ਓਏ। ਹੈਂ, ਸੋਨੇ ਦੇ ਗਹਿਣੇ, ਤੋਲਾ ਰਾਮ ਸ਼ਰਾਫ, ਸੁਨਿਆਰਾ।
ਸੁਨਿਆਰਾ। ਇਹ ਕੌਣ ਹੈ ਵੀ?
ਸੁਨਿਆਰਾ ਬਣਾਉਣਾ ਕੁਝ
ਸੁਨਿਆਰਾ। ਚੂੜੀਆਂ ਬਣਾ ਦੋ ਮੈਨੂੰ ਸੋਨੇ ਦੀਆਂ।
ਚੂੜੀ। ਕੀ ਨਾਂ ਲਿਖਿਆ ਬਾਹਰ? ਤੋਲਾ ਰਾਮ।
ਤੋਲਾ।
ਉਹ ਪਿੱਛੇ ਟੰਗੀਆਂ ਵੀ ਹੈਗੀਆਂ ਬਣਾ ਕੇ ਆਵੇ।
ਹਾਏ, ਕਿੰਨੇ ਸੋਹਣੇ ਹਾਰ ਆ।
ਆਹ ਵੇਖ ਨਾ, ਲੱਕੜ ਦੀ ਪੁਰਾਣੀ ਅਲਮਾਰੀ।
ਹਾਂ,
ਜਿੰਦਰਾ ਨਵੇਂ ਜ਼ਮਾਨੇ ਦਾ ਲਾਇਆ ਈ ਇਹਨੂੰ।
ਇਹ ਗੱਲ ਗਲਤ ਹੈ ਨਾ ਫਿਰ।
ਗਲਤ ਗੱਲ ਆ। ਆ ਜਾਓ। ਡਾਕਖਾਨਾ ਕੀ ਯਾਰ ਕਿਤੇ ਡਾਕਖਾਨਾ, ਪੋਸਟ ਆਫਿਸ। ਉਹ ਕੰਨ ਫੜੇ ਹੋਵੇ
ਆ ਦਿਖਾ।
ਉਹ ਪਰਲੇ ਬੰਨੇ ਮੁਰਗੇ ਬਣੇ।
ਜਿਹੜੇ ਪੜ੍ਹਾਈ ਨਹੀਂ ਕਰਦੇ ਤੇਰੇ ਵਾਂਗ।
ਆਹੋ।
ਆ ਇਹ ਥੋੜਾ
ਉਹ ਅਗਲੇ ਦੋਵਾਂ ਨੇ ਕੰਨ ਫੜੇ ਹੋਵੇ।
ਆ ਜਿੱਦਾਂ ਇਹ ਦੋਨਾਂ ਦੇ ਮੁਰਗੇ।
ਅੱਛਾ, ਇੱਧਰ ਮੈਡਮ ਆ। ਅੱਛਾ, ਹੈਂ ਰੱਖ ਦੇ ਉੱਥੇ ਮਾਮਾ, ਤੂੰ ਸਲੇਟ ਫੜਦੀ, ਤੈਨੂੰ ਨਹੀਂ ਕੰਮ ਦਾ ਚੱਜ ਚੱਜ ਦਾ ਕੰਮ ਵਾਲਾ। ਚਲੋ ਆ ਜਾਓ। ਸਰਕਾਰੀ ਪ੍ਰਾਇਮਰੀ ਸਕੂਲ ਜੰਡਿਆਲਾ ਗੁਰੂ। ਵਲੈਤੀ ਆ ਸੱਜਣ ਸਿੰਘ, ਗੱਜਣ ਸਿੰਘ। ਗੱਜਣ ਸਿੰਘ ਆਪ ਤੇ ਹੈ ਨਹੀਂ ਕਿਤੇ, ਆ ਕੁਰਸੀਆਂ ਡੱਠੀਆਂ ਉਹਨਾਂ ਦੀਆਂ। ਆ ਜਾਓ। ਇਹ ਬਣਿਆ ਆ ਜੀ ਇੱਥੇ ਫੋਟੋ ਸ਼ੂਟ ਸਟੂਡੀਓ। ਇੱਥੇ ਫਿਰ ਸਾਰੇ ਜਾਣੇ ਫੋਟੋਆਂ ਖਿਚਾਉਂਦੇ ਆ। ਆ ਫੱਟੀਆਂ ਜਿਹੜੀਆਂ ਪੁਰਾਣੇ ਜ਼ਮਾਨੇ 'ਚ ਨਹੀਂ ਹੁੰਦੀਆਂ, ਜਿਨ੍ਹਾਂ ਦੇ ਨਾਲ ਚਾਕ ਦੇ ਨਾਲ ਲਿਖੀਦਾ ਹੁੰਦਾ ਸੀ, ਉਹ ਫੱਟੀਆਂ ਰੱਖੀਆਂ ਆ। ਤੇ ਬਾਕੀ ਆਹ ਸਾਈਡ ਦੇ ਉੱਤੇ ਨਾ ਆਹ ਵੇਖੋ, ਇਹਨਾਂ ਨੇ ਗੱਡੀ ਬਣਾਈ ਆ ਤੇ ਗੱਡੀ ਤੇ ਬਹਿ ਕੇ ਫਿਰ ਮੈਂ ਤੇ ਕਿਰਨ ਨੇ ਗੱਡੀ ਚਲਾਈ। ਹਰਕਿਰਤ ਸਟੀਅਰਿੰਗ ਨਾਲ ਮੈਨੂੰ ਫੜਨ ਦਵੇ, ਕਹਿੰਦਾ ਪਾਪਾ ਮੈਂ ਗੱਡੀ ਚਲਾਉਣੀ ਆ। ਮੈਂ ਲੈ ਭਰਾ ਤੂੰ ਗੱਡੀ ਚਲਾ ਲਾ, ਤੇ ਕਿਰਨ ਬਹਿ ਗਈ ਫਿਰ ਮੇਰੇ ਖੱਬੀ ਸੀਟ ਦੇ ਉੱਤੇ। ਪੈਲੀ ਵਾਹੁਣ ਚੱਲਿਆ ਆ, ਪੈਲੀ ਵਾਹੁਣ ਚੱਲਿਆ ਹਰਕਿਰਤ? ਠੀਕ ਹੈ। ਮੰਮੀ ਤੂੰ ਕਹਿ ਮੇਰੇ ਕੋਲ ਬੈਠਾ ਨਹੀਂ ਜਾਣਾ। ਪਰ ਬ੍ਰੇਕਾਂ ਨਹੀਂ ਇਹਦੀਆਂ ਹਰਕਿਰਤ? ਹੈਗੀਆਂ ਮਾਮਾ। ਆ ਇਹ ਥੱਲੇ ਜਾ, ਤੇਰਾ ਪੈਰ ਹੀ ਨਹੀਂ ਪਹੁੰਚਣਾ ਤੇ ਖਿੱਚਣਾ। ਹਾਲੇ ਤੱਕ ਵੀ ਖੜਾ ਸਕੂਟਰ ਥਾਣੇ ਯਾਰਾਂ ਦਾ। ਹਰਕਿਰਤ, ਹਾਲੇ ਤੱਕ ਵੀ ਖੜਾ ਸਕੂਟਰ ਥਾਣੇ ਯਾਰਾਂ ਦਾ। ਆ ਸਟੱਪਣੀ ਵੀ ਲਾਈ ਹੋਈ ਅੱਲਾ।
ਚਲਾ ਸਕੂਟਰ ਚਲਾਈਏ।
ਸਕੂਟਰ ਚਲਾਵਾਂ? ਹਰਕਿਰਤ ਨੂੰ ਅੱਗੇ ਖਿਲਾਰ ਕੇ ਤੂੰ ਮੇਰੇ ਮਗਰ ਪੈ। ਹਰਕਿਰਤ
ਚੱਲ, ਜੇ ਥੱਲੇ ਡਿੱਗ ਗਿਆ ਤੇ ਫੇਰ ਤਿੰਨੇ ਡਿੱਗਾਂਗੇ।
ਨਹੀਂ ਡਿੱਗਦੇ, ਬਹਿ ਜਾ। ਉੱਚਾ ਆ ਹੈ ਨਹੀਂ ਹਾਰਨ।
ਆਈ ਨਾ ਮੈਡਮਾਂ ਨੇ ਸਾਰਿਆਂ ਨੇ ਕੀ ਕੀਤਾ ਸੀ, ਜਿੰਨੀਆਂ ਮੈਡਮਾਂ ਹੈਗੀਆਂ ਨਾ, ਜਿਹੜੇ ਜਿਹੜੇ ਜਿੰਨ ਜਿਹਨੇ ਪੋਚ ਬਣਾਏ ਨਾ, ਉਹ ਸਾਰੇ ਪੋਚ ਬਣਾਏ ਸੀ ਇਹਨਾਂ ਵਾਂਗੂ।
ਹੂੰ ਹੂੰ ਅੱਛਾ,
ਆ ਜਾ ਏਦਾਂ ਕਰ।
ਤੂੰ ਹੁਣ ਓਦਾਂ ਉਹਨੇ ਬੋਝ ਬਣਾਉਣੇ ਉਹਨਾਂ ਵਾਂਗ। ਚੰਗਾ। ਕੁੱਕੜ ਕੂ ਉਹ ਵੀ ਉਧਰ ਕੁੱਕੜ ਕੂ ਵੀ ਹੈਗਾ ਜੀ। ਕੁੱਕੜ ਕੂ ਸੁੱਖਿਆ ਇਧਰ ਅਲਾਰਮ ਦੇਣ ਡਿਆ, ਬਾਂਗ ਦੇਣ ਡਿਆ ਈ ਉਹ। ਕੁੱਕੜ ਕੂ। ਆਹ ਬੜਾ ਵਧੀਆ ਬਣਾਇਆ ਯਾਰ, ਦੇਖਣ ਵਾਲੀਆਂ ਚੀਜ਼ਾਂ ਹਨ, ਛੇੜਨ ਵਾਲੀਆਂ ਨਹੀਂ। ਇੱਧਰ ਕੀ ਆ? ਅੱਛਾ, ਵਾਹ ਜੀ ਵਾਹ, ਵਾਕਿਆ ਹੀ ਸਹੀ ਗੱਲ ਈ।
ਆ ਪੌੜੀ ਬਣਾਈ ਤਾਂ ਨੂੰ ਚੜਨ ਵਾਸਤੇ ਹਨਾ। ਉਹ ਉੱਤੇ ਵੀ ਬੈਠੀ ਆ ਉਹ ਵੇ, ਉਹ ਵੇਖਣ ਡਈ ਟਾਂ ਨੂੰ, ਵੇਟ ਕਰਨ ਡਈ ਆ। ਵਾਹ ਜੀ ਵਾਹ,
ਆਹ ਤੇ ਕੁੱਟ ਕੇ ਭਾਈ ਲੈ।
ਸਹੀ ਗੱਲ ਈ। ਬਾਂਦਰ ਵੇਖਣ ਡੇ ਕੋਠੇ ਦੇ ਉੱਤੋਂ। ਆ ਲਾਇਆ ਸੁੱਕੇ ਪੁਰਾਣੇ ਜ਼ਮਾਨੇ ਵਾਲਾ ਧੂਤਾ। ਵਾਹ ਜੀ ਵਾਹ।
ਪਿੱਤਲ ਦਾ ਪੁਰਾਣਾ ਭਾਂਡਾ, ਪਿੱਤਲ ਦੇ ਭਾਂਡੇ।
ਹੈਂ? ਆਹੋ ਆਹੋ ਵੇ, ਪੁਰਾਣੇ ਭਾਂਡੇ ਸਾਰੇ ਰੱਖੇ ਉਧਰ। ਹੈਂ, ਇਹ ਨਲਕਾ ਦੂਜਾ ਸਨੀ ਦਿਓਲ ਵਾਲਾ ਤੇ ਨਹੀਂ, ਗਦਰ ਫਿਲਮ ਵਾਲਾ ਹੈਂ? ਬੰਦ ਆ ਨਾ, ਥੱਲੇ ਪੈਸੇ ਵੀ ਲਾਏ ਉਹ ਦੂਜੇ ਹੀ ਆ ਪੈਸੇ, 20-20 ਪੈਸੇ, 2-2 ਪੈਸੇ ਜਿਹੜੇ ਸੀ ਨਾ ਉਹ। ਆਹੋ, ਉਹ ਢੇਲੇ ਢੇਲੇ ਜਿਹੜੇ 50 ਪੈਸੇ, 20 ਪੈਸੇ, ਉਹ ਆ ਸਾਰੇ। ਹੈਂ,
ਨਲਕਾ ਤੋੜਨਾ ਹੀ ਬਗਾਨਾ।
ਇੱਧਰ ਵੇਖ ਤੂੰ। ਹਾਂ, ਆ ਜਾ, ਚੱਕੀ ਪੀਣੀ ਹੈ ਤੇ ਕਿਰਨ, ਉਹ ਚੱਕੀ ਪੀਣੀ ਤੇ ਆ ਜਾ। ਇੱਧਰ ਵੇਖ, ਕਾਕਾ ਸੁੱਤਾ ਆ, ਉਹ ਬੰਨੀਆਂ ਰੱਸੀਆਂ ਬੰਨੀਆਂ ਨਾਲ ਹੋਵੇ। ਚਲ ਆ ਜਾ ਉਧਰ, ਚੱਕੀ ਪੀਣੀ ਤੇ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਗੇੜਾ ਕਿਰਨ ਗੇੜ ਨਹੀਂ ਹੋਣਾ। ਚੱਕੀ ਗੇੜਨ ਤੋਂ ਬਾਅਦ ਫਿਰ ਹਰਕਿਰਤ ਕਹਿੰਦਾ ਵੀ ਮੰਮਾ ਗੱਡੀ ਦੇ ਵਿੱਚ ਬਹਿ ਕੇ ਹੂਟੇ ਲੈਣੇ ਆ, ਤੇ ਕਿਰਨ ਤੇ ਹਰਕਿਰਤ ਫਿਰ ਚੜ ਗਏ ਗੱਡੀ ਦੇ ਵਿੱਚ। ਤੇ ਪਹਿਲਾਂ ਤੇ ਇਹਨਾਂ ਨੂੰ ਗੱਡੀ ਚਲਾਉਣੀ ਨਾ ਆਏ, ਇੱਕ ਦੂਜੇ ਦੇ ਵਿੱਚ ਹੀ ਸਾਈਡਾਂ ਮਾਰੀ ਜਾਣ। ਫਿਰ ਜਦੋਂ 2 ਕੁ ਮਿੰਟ ਲੰਘੇ ਤੇ ਫਿਰ ਇਹਨਾਂ ਨੇ ਬ੍ਰੇਕਾਂ ਬਰੂਕਾਂ ਮਾਰਨੀਆਂ ਜਿਹੜੀਆਂ, ਸਟੀਅਰਿੰਗ ਘੁਮਾਉਣਾ ਘੁਮਾਉਣਾ ਆ ਗਿਆ, ਤੇ ਫਿਰ ਦੋਵੇਂ ਜਾਣਿਆਂ ਨੇ ਬੜਾ ਮਜ਼ਾ ਲਿਆ। ਤੇ ਇਹ ਆਪਾਂ ਪਹੁੰਚੇ ਹਾਂ ਜੀ ਅੱਜ ਹਵੇਲੀ ਦੇ ਵਿੱਚ, ਜਿਹੜੀ ਹੈਗੀ ਆ ਜੀ ਅੰਮ੍ਰਿਤਸਰ ਤੋਂ ਜੰਡਿਆਲੇ ਨੂੰ ਜਾਂਦੇ ਆ, ਇਹ ਮਤਲਬ 10 ਕੁ ਕਿਲੋਮੀਟਰ ਦੇ ਲਾਗੇ ਛਾਗੇ ਹੋਣਾ। ਟੋਲ ਟੈਕਸ ਪਾਰ ਕਰਦੇ ਆ ਸਾਰੀ ਉੱਥੇ ਆ ਜਾਂਦੀ ਹੈ। ਤੇ ਇੱਕ ਵਾਰ ਨਾ ਉੱਥੇ ਜਾ ਕੇ ਤੁਸੀਂ ਸਾਰੇ ਜਾਣੇ ਵਿਜ਼ਿਟ ਜ਼ਰੂਰ ਕਰਿਓ, ਤੁਹਾਨੂੰ ਸਾਰਾ ਹੀ ਪੁਰਾਣਾ ਪੰਜਾਬ ਜਿਹੜਾ ਉੱਥੇ ਨਜ਼ਰ ਆਊਗਾ। ਤੇ ਬਹੁਤ ਹੀ ਇਹਦਾ ਫੀਲਿੰਗ ਇਸ ਤਰ੍ਹਾਂ ਦੀ ਆਉਂਦੀ ਹੈ ਕਿ ਜਿੱਦਾਂ ਆਪਾਂ ਪੁਰਾਣੇ ਪੰਜਾਬ ਦੇ ਵਿੱਚ ਹੀ ਚਲ ਗਏ ਹੁੰਦੇ ਆ। ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ ਉੱਥੇ ਜਾ ਕੇ ਸਾਰੇ ਜਾਣੇ। ਹਾਂਜੀ,
ਇਧਰ ਲੈ ਚੱਕਰ।
ਕੀ ਕਰਨ ਡਈ ਹੈ? ਹਾਂਜੀ, ਸੋ ਫਾਈਨਲੀ ਸਾਰੀ ਹਵੇਲੀ ਜਿਹੜੀ ਆਪਾਂ ਵੇਖ ਲਈ ਤੇ ਬਹੁਤ ਹੀ ਸੋਹਣੀਆਂ ਸੋਹਣੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ ਇੱਥੇ ਵੇਖਣ ਨੂੰ ਮਿਲੀਆਂ ਆ। ਤੇ ਤੁਸੀਂ ਵੀ ਜਦੋਂ ਕਦੇ ਅੰਮ੍ਰਿਤਸਰ ਨੂੰ ਆਓ ਤੇ ਇੱਥੇ ਵਿਜ਼ਿਟ ਕਰਕੇ ਜ਼ਰੂਰ ਜਾਇਓ। ਤੇ ਫਾਈਨਲੀ ਆਪਾਂ ਹਰਕਿਰਤ ਨੂੰ ਲੈ ਕੇ ਦਿੱਤੀ ਆਈਸਕ੍ਰੀਮ, ਥੋੜਾ ਬਹੁਤਾ ਇੱਥੋਂ ਖਾਧਾ ਪੀਤਾ ਤੇ ਫਿਰ ਵਾਪਸ ਚਾਲੇ ਪਾਲੇ ਜੀ ਆਪਾਂ ਘਰ ਵੱਲ ਨੂੰ। ਸ਼ਾਮਾਂ ਪੈ ਗਈਆਂ ਆ ਜੀ, ਸੂਰਜ ਡੁੱਬਣ ਲੱਗ ਪਿਆ ਆ ਤੇ ਹੁਣ ਵੇਖਦੇ ਆ ਕਿ ਘਰ ਆਪਾਂ ਰਾਤ ਨੂੰ ਕਿੰਨੇ ਕੁ ਵਜੇ ਨਾਲ ਪਹੁੰਚਨੇ ਆ। ਹਾਂਜੀ ਮਿੱਤਰੋ, ਸੋ ਘਰ ਪਹੁੰਚਦਿਆਂ ਹਨੇਰਾ ਹੋ ਗਿਆ, ਲਾਈਟਾਂ ਜਗ ਗਈਆਂ ਆ। ਕਿੱਦਾਂ ਹਰਕਿਰਤ?
ਵਧੀਆ।
ਵਧੀਆ ਆ। ਤੇ ਠੀਕ ਆ ਜੀ, ਆਪਾਂ ਫਿਰ ਅੱਜ ਵਾਲੇ ਵਲੋਗ ਦਾ ਕਰਦੇ ਆਂ ਜੀ ਇੱਥੇ ਹੀ ਐਂਡ। ਤੇ ਓਕੇ ਜੀ, ਬਾਏ ਬਾਏ ਸਾਰਿਆਂ ਨੂੰ, ਬਾਏ ਬਾਏ।